ਸਭ ਤੋਂ ਵੱਡਾ ਚੈਲੰਜ ਇਹ ਸੀ, ਏਜ ਤੋਂ ਇਲਾਵਾ, ਕਿ ਦੁਨੀਆ ਦੇ ਲਿਟਰੇਚਰ ਦੇ ਵਿੱਚ ਕੋਈ ਰੈਫਰੈਂਸ ਹੀ ਹੈ ਨਹੀਂ। ਫਰਜ਼ ਕਰੋ ਅਸੀਂ ਕੋਈ ਹੋਰ ਜਿੱਦਾਂ ਰੋਬੋਟਿਕ ਸਰਜਰੀ ਦਾ ਆਪਰੇਸ਼ਨ ਕਰਨਾ ਹੈ, ਤੇ ਉਹਦੇ 3600 ਰੈਫਰੈਂਸ ਹੈਗੇ ਆ, ਡਾਕਟਰਸ ਦੇ ਐਕਸਪੀਰੀਅੰਸ ਸ਼ੇਅਰ ਹੋਏ ਹੋਏ ਆ। ਇਦਾਂ ਦਾ ਕਦੀ ਮਰੀਜ਼ ਹੀ ਨਹੀਂ ਆਇਆ ਕਿਸੇ ਕੋਲ, ਤੇ ਰੈਫਰੈਂਸ ਕਿੱਥੋਂ ਸ਼ੇਅਰ ਹੋਣੇ? That was the biggest challenge. ਫਿਰ ਉਹਦੀ ਪਲੈਨਿੰਗ ਬਾਬਾ ਜੀ ਨੇ ਔਰ ਮੈਂ, ਅਸੀਂ ਬੈਠ ਕੇ, ਕਾਫੀ ਦਿਨ ਲੱਗੇ ਸਾਨੂੰ ਇਹਦੀ ਪਲਾਨ ਕਰਦਿਆਂ, ਐਂਡ ਆਲਮੋਸਟ 1.5 ਮਹੀਨੇ ਦਾ ਸਮਾਂ ਲੰਘ ਗਿਆ ਜਦੋਂ ਤੱਕ ਸਾਡੇ ਕੋਲੋਂ ਉਹ ਫਾਈਨਲ ਇੰਪਲਾਂਟ ਬਣ ਕੇ ਆਇਆ।
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ lokraaj tv ਤੇ ਮੈਂ ਹਾਂ ਰਾਜੇਸ਼ ਗਿੱਲ। ਰੱਬ ਦੇ ਕੋਲ ਰਚਨਾ ਕਰਨ ਦੀ ਸ਼ਕਤੀ ਹੁੰਦੀ ਹੈ, ਪਰ ਉਸ ਰਚਨਾ ਨੂੰ ਇੱਕ ਸ਼ਿਲਪਕਾਰ ਦੀ ਤਰ੍ਹਾਂ ਇੱਕ ਡਾਕਟਰ ਕਿਸੇ ਤਰੀਕੇ ਨਾਲ ਵੀ ਬਦਲ ਸਕਦਾ ਹੈ। ਉਹ ਹੱਥ ਰੱਬ ਨੇ ਦਿੱਤੇ ਹੁੰਦੇ ਨੇ ਇੱਕ ਡਾਕਟਰ ਨੂੰ, ਜਿਸ ਦੇ ਨਾਲ ਜੇ ਕੋਈ ਵਿਗੜੀ ਤਿਗੜੀ ਹੱਡੀ ਹੈ, ਉਹ ਟੇਢੀ ਮੇਢੀ ਹੈ, ਜਿਸ ਤਰ੍ਹਾਂ ਦੀ ਵੀ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਡਾਕਟਰ ਠੀਕ ਕਰ ਸਕਦਾ ਹੈ। ਇਸੇ ਕਰਕੇ ਡਾਕਟਰ ਨੂੰ ਰੱਬ ਤੋਂ ਬਾਅਦ ਦੂਜਾ ਦਰਜਾ ਦਿੱਤਾ ਗਿਆ ਹੈ। ਔਰ ਇੱਕ ਬਹੁਤ ਵੱਡਾ ਕਾਰਨਾਮਾ ਅੰਮ੍ਰਿਤਸਰ ਦੇ ਵਿੱਚ ਹੋਇਆ ਹੈ, ਜਿਸ ਦੇ ਬਾਰੇ ਤੁਹਾਨੂੰ ਪੂਰੀ ਮੁਕੰਮਲ ਜਾਣਕਾਰੀ ਦੇਵਾਂਗੇ। ਵਿਸ਼ਵ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਕਿ ਇੱਕ ਅਜਿਹੀ ਹੱਡੀ ਜੋੜੀ ਗਈ ਹੈ, ਇੱਕ ਅਜਿਹਾ ਕਾਰਨਾਮਾ ਕੀਤਾ ਗਿਆ ਹੈ ਜਿਹੜਾ ਕਿ ਸੁਣਨ 'ਚ, ਦੇਖਣ 'ਚ, ਮਹਿਸੂਸ ਕਰਨ 'ਚ ਅਸੰਭਵ ਜਿਹਾ ਲੱਗਦਾ ਹੈ, ਪਰ ਉਸ ਅਸੰਭਵ ਕੰਮ ਨੂੰ ਸੰਭਵ ਕਰ ਦਿੱਤਾ ਗਿਆ ਹੈ ਅੰਮ੍ਰਿਤਸਰ ਦੇ ਵਿੱਚ। ਇਸ ਵਾਸਤੇ ਮੇਰੇ ਨਾਲ ਨੇ ਡਾਕਟਰ ਅਵਤਾਰ ਸਿੰਘ, ਜਿਨ੍ਹਾਂ ਦੇ ਬਾਰੇ ਤਾਰੁਫ਼ ਕਰਾਉਣ ਦੀ ਕੋਈ ਲੋੜ ਨਹੀਂ ਮੈਨੂੰ ਲੱਗਦਾ। ਬਹੁਤ ਵੱਡਾ ਨਾਂ ਹੈ ਔਰ ਸਰਜਰੀ ਦੇ ਵਿੱਚ, ਜੇ ਆਰਥੋ ਸਰਜਰੀ ਦੇ ਵਿੱਚ ਗੱਲ ਕਰੀਏ ਤਾਂ ਇਸ ਤੋਂ ਉੱਪਰ ਕੋਈ ਨਾਂ ਆਲੇ ਦੁਆਲੇ ਨਜ਼ਰ ਨਹੀਂ ਆਉਂਦਾ। ਜ਼ਾਹਿਰ ਤੌਰ ਤੇ ਇਹਨਾਂ ਵੱਲੋਂ ਇੱਕ ਸਰਜਰੀ ਕੀਤੀ ਗਈ। ਉਹਨਾਂ ਦੇ ਨਾਲ ਡਾਕਟਰ ਬਾਵਾ ਨੇ, ਜਿਹੜੇ ਕਿ ਉਹ ਵੀ ਸਰਜਨ ਨੇ ਤੇ ਇਸੇ ਹਸਪੀਟਲ, ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਨੇ ਫੁੱਲ ਫਲੈਜ ਸਰਜਨ ਦੇ ਤੌਰ ਤੇ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you for coming here and giving us the opportunity. ਤੁਸੀਂ ਆਏ, ਸਾਨੂੰ ਮੌਕਾ ਦਿੱਤਾ ਆਪਣਾ ਸ਼ੇਅਰ ਕਰਨ।
ਪਰ ਡਾਕਟਰ ਸਾਹਿਬ, ਤੁਸੀਂ ਇੱਕ ਇਹ ਚੁੰਬਕ ਵਾਲੀ ਗੱਲ ਆਪਾਂ ਕਹਿ ਸਕਦੇ, ਜਿੱਡਾ ਵੱਡਾ ਕਾਰਨਾਮਾ ਤੁਸੀਂ ਕਰ ਦਿੱਤਾ ਤੇ ਮੀਡੀਆ ਤੇ ਆਪਣੇ ਆਪ ਹੀ ਤੁਹਾਡੇ ਕੋਲ ਆਵੇਗਾ। ਤੇ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ? ਪਹਿਲਾਂ ਤੇ ਆਪਣੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ ਕਿ ਮੈਂ ਆਪਣੇ ਲਫ਼ਜ਼ਾਂ 'ਚ ਕਵਾਂਗਾ ਤੇ ਉਹ ਗੱਲ ਹੋਰ ਹੋ ਜਾਏਗੀ। ਤੁਸੀਂ ਦੱਸੋ ਕਿ ਇਹ ਜਿਹੜਾ ਕਾਰਨਾਮਾ ਕੀ ਹੈ?
ਬੇਸਿਕਲੀ ਇਹਨੂੰ ਕਾਰਨਾਮਾ ਕਹਿ ਲਓ ਜਾਂ ਇੱਕ ਸਾਇੰਸ ਦੀ ਇੱਕ ਦੇਣ ਕਹਿ ਲਓ ਮਾਨਵਤਾ ਨੂੰ, ਇਹ ਬੇਸਿਕਲੀ ਉਹਦਾ ਇੱਕ ਹਿੱਸਾ ਹੈ। ਇੱਕ ਮਰੀਜ਼ ਜਿਹੜਾ ਇੱਕ 71 ਸਾਲ ਦਾ ਮਰੀਜ਼ ਸੀ ਤੇ ਉਹ 2010 ਚ ਉਹਨਾਂ ਦੇ ਐਕਸੀਡੈਂਟ ਦੇ ਨਾਲ ਲੱਤ ਟੁੱਟ ਗਈ ਔਰ ਫਿਰ ਪਿਛਲੇ 13, 14, 15 ਸਾਲਾਂ ਦੇ ਵਿੱਚ ਉਹਨਾਂ ਦੇ ਮੇਰੇ ਖਿਆਲ 7-8 ਆਪਰੇਸ਼ਨ ਹੋਏ ਹੱਡੀ ਜੋੜਨ ਵਾਸਤੇ ਔਰ ਉਹ ਸਾਰੇ ਆਪਰੇਸ਼ਨ ਬਦਕਿਸਮਤੀ ਦੇ ਨਾਲ ਉਹ ਫੇਲ ਹੋ ਗਏ। ਤੇ ਅਲਟੀਮੇਟਲੀ ਜਦੋਂ ਸਾਡੇ ਕੋਲ ਆਏ ਇੱਥੇ 2 ਕੁ ਮਹੀਨੇ ਪਹਿਲਾਂ, ਤੇ ਉਹਨਾਂ ਦਾ ਗੋਡੇ ਦਾ ਜੋੜ ਵੀ ਖਰਾਬ ਹੋ ਚੁੱਕਾ ਸੀ ਔਰ ਉਹਨਾਂ ਦੇ ਹੱਡੀ ਦੇ ਵਿੱਚ, ਜਿਹੜੀ ਲੱਤ ਦੀ ਹੱਡੀ ਹੈ ਗੋਡੇ ਤੋਂ ਥੱਲੇ, ਉਹਦੇ 'ਚ 2 ਇੰਚ ਦਾ ਗੈਪ ਵੀ ਪੈ ਚੁੱਕਾ ਸੀ। ਸੋ ਇਸ ਮਰੀਜ਼ ਨੂੰ ਜੇ ਅਸੀਂ ਠੀਕ ਕਰਨ ਦੀ ਗੱਲ ਸੋਚੀਏ ਤੇ ਇੱਕ ਤਰ੍ਹਾਂ ਨਾਲ ਅਸੰਭਵ ਜਿਹਾ ਲੱਗਦਾ। ਪਹਿਲਾਂ ਤਾਂ ਉਸ ਮਰੀਜ਼ ਦੀ ਹੱਡੀ ਜੋੜਨਾ ਬਹੁਤ ਔਖਾ ਕੰਮ ਹੈ, ਜਿਹਦੇ 'ਚ 2 ਇੰਚ ਦਾ ਗੈਪ ਹੋਵੇ। ਫਿਰ ਉਹ ਜਿਹੜੇ ਹੱਡੀ ਜੋੜਨ ਦੇ ਤਰੀਕੇ ਹੈ ਨਾ, ਉਹ ਅਲੱਗ-ਅਲੱਗ ਨੇ। ਇੱਕ ਤਾਂ ਪਲੇਟਸ ਪਾ ਦਈਦੀ ਆ ਜਾਂ ਹੱਡੀ ਕੱਢ ਕੇ ਪਾ ਦਈਦੀ ਹੈ, ਜਾਂ ਇੱਕ ਰਸ਼ੀਅਨ ਟੈਕਨੋਲੋਜੀ ਹੈ, ਉਹ ਗੋਲ ਸ਼ਿਕੰਜੇ ਲਾ ਦਈਦੇ ਆ। ਪਰ ਕਿਸੇ ਵੀ ਤਰ੍ਹਾਂ ਦੇ ਇਹੋ ਜਿਹੇ ਹੱਡੀਆਂ ਦੇ ਜਿਹੜੇ ਜੋੜਨ ਦੇ ਆਪਰੇਸ਼ਨ ਹੁੰਦੇ ਇਹੋ ਜਿਹੇ ਮਰੀਜ਼ ਦੇ ਵਿੱਚ ਜਿਹਦੇ ਆਲਰੇਡੀ 6-7 ਆਪਰੇਸ਼ਨ ਫੇਲ ਹੋ ਗਏ ਹੋਣ, ਤਾਂ ਇਹ ਹੁਣ ਵਾਲੇ ਆਪਰੇਸ਼ਨਾਂ ਦੇ ਵੀ ਫੇਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ। ਔਰ ਜੇ ਸਕਸੈਸਫੁਲ ਵੀ ਹੋ ਗਏ ਤਾਂ ਤਕਰੀਬਨ ਇੱਕ ਸਾਲ ਲੰਘ ਜਾਂਦਾ ਹੱਡੀ ਜੁੜਦਿਆਂ ਜੁੜਦਿਆਂ ਇਹੋ ਜਿਹੇ ਮਰੀਜ਼ਾਂ ਦੀ। ਔਰ ਫਿਰ ਉਸ ਤੋਂ ਬਾਅਦ ਗੋਡੇ ਦਾ ਇਲਾਜ, ਗੋਡਾ ਨਵਾਂ ਪਾਉਣਾ। ਸੋ ਜੇ ਅਸੀਂ ਪੁਰਾਣੀਆਂ ਟੈਕਨੋਲੋਜੀਜ਼ ਦੇ ਨਾਲ ਚੱਲਦੇ ਰਹਿੰਦੇ ਤੇ ਫਿਰ ਇਸ ਮਰੀਜ਼ ਦੇ ਇਲਾਜ ਨੂੰ ਤਕਰੀਬਨ 1.5 ਸਾਲ ਲੰਘ ਜਾਂਦਾ। ਆਲਰੇਡੀ 71 ਸਾਲ ਦਾ ਬੰਦਾ। ਸੋ ਵੀ ਥਾਟ ਕਿ ਇਹਦੇ 'ਚ ਕੁਝ ਨਵਾਂ ਕੀਤਾ ਜਾਵੇ ਜਿਹਦੇ ਨਾਲ ਇਹ ਜਲਦੀ ਇਹਦੀਆਂ ਦੋਵੇਂ ਮੁਸ਼ਕਲਾਂ ਹੱਲ ਹੋ ਜਾਣ, ਹੱਡੀ ਵੀ ਜੁੜ ਜਾਏ ਤੇ ਜੋੜ ਵੀ ਨਵਾਂ ਪੈ ਜਾਏ। ਸੋ ਫਿਰ ਅਸੀਂ ਵਰਲਡ ਲਿਟਰੇਚਰ ਦੇ ਵਿੱਚ ਸਰਚ ਕੀਤੀ ਬਈ ਕੋਈ ਤਰੀਕਾ ਐਸਾ ਹੋਵੇ ਜਿਹਦੇ ਨਾਲ ਇਹ ਦੋਵੇਂ ਕੰਮ ਹੋ ਜਾਣ। ਅਨਫੋਰਚੂਨੇਟਲੀ ਕਿਤੇ ਵੀ ਸਾਨੂੰ ਕੋਈ ਰੈਫਰੈਂਸ ਨਹੀਂ ਮਿਲਿਆ। ਡਾਕਟਰ ਬਾਬਾ ਜੀ ਨੇ ਵੀ ਬੜਾ ਲਿਟਰੇਚਰ ਸਰਚ ਕੀਤਾ, ਸੋ ਕਿਤੇ ਵੀ ਇਹੋ ਜਿਹਾ ਕੇਸ ਸਾਨੂੰ ਦੁਨੀਆ ਦੇ ਵਿੱਚ ਨਹੀਂ ਲੱਭਾ ਜਿੱਥੋਂ ਸਾਨੂੰ ਗਾਈਡੈਂਸ ਮਿਲ ਸਕੇ। ਫਿਰ ਜਿੱਦਾਂ ਜਗਾੜੂ ਤਰੀਕੇ ਆਪਣੇ ਆਪਣਾ
ਪੰਜਾਬੀਆਂ ਦਾ ਜੋ ਕੰਮ ਹੈ,
ਪਲਾਨ ਕੀਤੀ ਅਸੀਂ ਦੋਵਾਂ ਨੇ ਰਲ ਕੇ ਵੀ ਕੀ ਕਰੀਏ ਦਾ। ਫਿਰ ਅਲਟੀਮੇਟਲੀ ਇੱਕ ਨਵੀਂ ਟੈਕਨੋਲੋਜੀ ਹੈਗੀ ਹੈ ਜਿਹਨੂੰ 3D printing technology ਕਿਹਾ ਜਾਂਦਾ। ਉਹਦੇ 'ਚ ਕੀ ਕਰੀਦਾ ਕਿ ਮਰੀਜ਼ ਦਾ CT scan ਕਰਾ ਕੇ ਤੇ ਬੜੌਦਾ ਜਾਂ ਅਹਿਮਦਾਬਾਦ ਦੇ ਕਿਸੇ ਇੱਕ ਸ਼ਹਿਰ ਦੇ ਵਿੱਚ ਇੱਕ ਲੈਬ ਹੈ 3D printing lab, ਉਹ CT scan ਉਹਨਾਂ ਨੂੰ ਭੇਜੀਦਾ। ਉਹ CT scan ਦੇ ਹਿਸਾਬ ਦੇ ਨਾਲ ਇੱਕ ਆਰਟੀਫਿਸ਼ੀਅਲ ਮਾਡਲ ਬਣਾ ਕੇ ਤੁਹਾਨੂੰ ਭੇਜ ਦਿੰਦੇ ਆ। ਜਿਹੜਾ ਹੱਡੀ ਦੇ ਗੈਪ ਹੈ, ਉਹ ਗੈਪ ਦੇ ਵਿੱਚ ਉਹਨੂੰ ਮਾਡਲ ਨੂੰ ਫਿੱਟ ਕਰ ਦਈਦਾ ਤੇ ਉਹ ਹੱਡੀ ਹੌਲੀ ਹੌਲੀ ਆਟੋਮੈਟਿਕਲੀ ਜੁੜ ਜਾਂਦੀ ਹੈ ਤੇ ਲੱਤ ਦੀ ਲੈਂਥ ਵੀ ਬਰਾਬਰ ਹੋ ਜਾਂਦੀ ਹੈ। ਸੋ ਉਸੇ ਆਪਰੇਸ਼ਨ ਦੇ ਦੌਰਾਨ ਜਦੋਂ ਉਹ ਤੁਸੀਂ ਆਰਟੀਫਿਸ਼ੀਅਲ ਵਿੱਚ ਫਿੱਟ ਕਰਤਾ ਪੀਸ, ਤੇ ਫਿਰ ਤੁਸੀਂ ਗੋਡੇ ਦਾ ਜੋੜ ਵੀ ਬਦਲ ਸਕਦੇ ਹੋ। ਸੋ ਅਸੀਂ ਇਹਨਾਂ ਦੇ ਦੋਵੇਂ ਆਪਰੇਸ਼ਨ 3D printing technology ਦੇ ਨਾਲ ਜਿਹੜਾ ਹੱਡੀ ਜੁੜਨ ਵਾਲਾ ਆਪਰੇਸ਼ਨ ਕੀਤਾ ਤੇ ਫਿਰ ਰੋਬੋਟਿਕ ਸਰਜਰੀ ਯੂਜ਼ ਕਰਕੇ, ਕਿਉਂਕਿ ਨਾਰਮਲ ਜਿਹੜੇ ਗੋਡੇ ਬਦਲਣ ਦੇ ਤਰੀਕੇ ਹੈ ਨਾ, ਉਹਦੇ ਨਾਲ ਇਹੋ ਜਿਹੇ ਮਰੀਜ਼ ਦਾ ਗੋਡਾ ਨਹੀਂ ਬਦਲ ਸਕਦੇ ਤੁਸੀਂ, ਰੋਬੋਟਿਕ ਹੀ ਚਾਹੀਦਾ ਹੁੰਦਾ। ਸੋ 3D printing ਦੇ ਨਾਲ ਉਹਨਾਂ ਦਾ ਗੈਪ ਕਵਰ ਕੀਤਾ, ਹੱਡੀ ਜੋੜਨ ਵਾਲਾ ਆਪਰੇਸ਼ਨ ਕੀਤਾ ਔਰ ਰੋਬੋਟਿਕ ਸਰਜਰੀ ਦੇ ਜ਼ਰੀਏ ਉਹਨਾਂ ਦਾ ਗੋਡਾ ਜਿਹੜਾ ਉਹ ਇੱਕੋ ਆਪਰੇਸ਼ਨ ਦੇ ਦੌਰਾਨ ਬਦਲ ਦਿੱਤਾ ਗਿਆ।
ਪਰ ਰੋਬੋਟਿਕ ਸਰਜਰੀ 'ਚ ਤੁਸੀਂ ਤੁਹਾਡਾ ਆਲਰੇਡੀ ਜਿਹੜਾ ਬਹੁਤ ਵਧੀਆ ਚੱਲ ਰਿਹਾ ਔਰ ਵਰਲਡ ਰਿਨਾਊਂਡ ਤੁਹਾਡਾ ਇਸ ਮਸਲੇ 'ਚ ਨਾਂ, ਤੁਸੀਂ ਦੋਨਾਂ ਚੀਜ਼ਾਂ ਨੂੰ ਕਲੱਬ ਕਰ ਦਿੱਤਾ।
ਯੈਸ, ਦੋਵਾਂ ਚੀਜ਼ਾਂ ਨੂੰ, 3D printing and robotic technology, we clubbed it. ਹੁਣ ਮੈਂ ਤੁਹਾਨੂੰ ਉਹ ਥੋੜਾ ਜਿਹਾ ਇੱਕ ਮੇਰੇ ਕੋਲ ਸੈਂਪਲ ਹੈਗਾ ਕਿ ਉਹਨਾਂ ਨੇ ਸਾਨੂੰ 3D printing use ਕਰਕੇ ਕੀ ਬਣਾ ਕੇ ਦਿੱਤਾ। ਇਹ ਲੱਤ ਦੀ ਹੱਡੀ ਹੈ ਜਿਹਦੇ 'ਚ ਇੱਥੇ ਗੈਪ ਸੀ। ਜਿਸ ਤਰ੍ਹਾਂ ਇਹ ਗੋਡੇ ਦਾ ਮਾਡਲ ਹੈ ਤਾਂ ਇਹ ਇਸ ਤਰ੍ਹਾਂ ਸੀ, ਇੱਥੇ 2 ਇੰਚ ਹੱਡੀ ਨਹੀਂ ਸੀ ਹੈਗੀ।
ਇੰਨਾ ਗੈਪ ਸੀ।
ਹਾਂ, ਔਰ ਲੱਤ ਇਹਦੀ ਇੱਦਾਂ ਇੱਦਾਂ ਝੂਲਦੀ ਸੀ, ਮਰੀਜ਼ ਵਿਚਾਰਾ ਤੁਰ ਹੀ ਨਹੀਂ ਸੀ ਸਕਦਾ, ਥੱਲੇ ਨਹੀਂ ਸੀ ਲੱਗਦੀ ਲੱਤ। ਸੋ ਮਾਡਲ ਜਦੋਂ ਅਸੀਂ ਭੇਜਿਆ ਤੇ ਉਹਨਾਂ ਨੇ ਸਾਨੂੰ ਬਿਲਕੁਲ ਇਹਦੇ ਮੈਚ ਕਰਦਾ ਇੱਕ ਇੰਪਲਾਂਟ ਬਣਾ ਕੇ ਭੇਜਿਆ, ਜਿਹੜਾ ਇਸ ਗੈਪ 'ਚ ਐ ਬਹੁਤ ਫਿੱਟ ਹੋ ਜਾਂਦਾ।
ਇਹ ਇੰਪਲਾਂਟ ਹੈ ਇਹ ਜਿਹੜਾ?
ਇਹ 3D printed implant ਹੈ। ਇਹ ਤੁਸੀਂ ਦੇਖ ਰਹੇ ਹੋ, ਬੜਾ ਅੰਦਰੋਂ ਰਫ ਸਰਫੇਸ ਹੁੰਦਾ, ਇਹਦੇ 'ਚ ਆਪਣੀ ਹੱਡੀ ਗਰੋ ਕਰ ਜਾਂਦੀ ਹੈ।
ਰਫ ਹੈ, ਹਾਂਜੀ।
ਇੱਥੇ ਵੀ ਤੇ ਇੱਥੇ ਵੀ ਜਿਹੜਾ ਬੜੀ ਰਫਨੈਸ ਹੈ, ਇਹ ਆਪਣੇ ਹੱਡੀ ਦੇ ਨਾਲ ਐ ਫਿੱਟ ਹੋ ਕੇ ਜਾਮ ਹੋ ਜਾਂਦਾ। ਫਿਰ ਥੋੜ੍ਹੇ ਜਿਹੇ ਸਕਰੂ ਪਾ ਦਈਦੇ ਆ ਵਿੱਚ ਤਾਂ ਕਿ ਹਿੱਲੇ ਨਾ। ਇਸ ਤਰ੍ਹਾਂ ਦਾ ਚੀਜ਼ ਬਣ ਗਈ।
ਇਹ ਮਤਲਬ ਬਾਡੀ ਦਾ ਪਾਰਟ ਬਣ ਜਾਂਦਾ, ਹੱਡੀ ਦਾ ਪਾਰਟ ਬਣ ਜਾਂਦਾ, ਮਰਜ ਹੋਏ ਕੇ।
ਹਾਂਜੀ, ਇਹਦੇ 'ਚ ਹੱਡੀ ਗਰੋ ਕਰ ਜਾਂਦੀ, ਇਹ ਬਾਡੀ ਦਾ ਹੀ ਪਾਰਟ ਬਣ ਜਾਂਦਾ।
ਓਕੇ।
ਔਰ ਫਿਰ ਜਦੋਂ ਇਹ ਪਾਰਟ ਪਾਤਾ ਸੀ, ਫਿਰ ਰੋਬੋਟਿਕ ਟੈਕਨੋਲੋਜੀ ਦੇ ਨਾਲ ਇਹਨਾਂ ਦਾ ਜਿਹੜਾ ਜੋੜ ਖਰਾਬ ਸੀ, ਉਹ ਵੀ ਨਾਲ ਚੇਂਜ ਕਰਤਾ। ਸੋ ਬੜੀ ਸੈਟਿਸਫੈਕਸ਼ਨ ਮਿਲੀ ਵੀ ਮਰੀਜ਼ ਦਾ ਕੰਮ ਵਧੀਆ ਹੋ ਗਿਆ ਤੇ ਇੱਕ ਨਵਾਂ ਕੰਮ ਜਿਹੜਾ ਉਹ ਮੁਹੱਈਆ ਹੋ ਗਿਆ ਇੱਥੇ।
ਹਾਂ ਹਾਂ ਜੀ। ਤੇ ਡਾਕਟਰ ਸਾਹਿਬ, ਇਹ ਤੇ ਇੱਕ ਵਿਸ਼ਵ ਰਿਕਾਰਡ ਜਿਹੜਾ ਤੁਸੀਂ ਬਣਾ ਦਿੱਤਾ, ਤੇ ਇਹ ਅੱਗੋਂ ਕਿਵੇਂ ਲੋਕਾਂ ਨੂੰ ਹੈਲਪਫੁਲ ਹੋਏਗਾ? ਹੋਰ ਜਿਹੜੇ ਡਾਕਟਰਸ ਨੇ, ਨਵੇਂ ਡਾਕਟਰਸ ਨੇ, ਉਹਨਾਂ ਨੂੰ ਕਿਵੇਂ ਹੈਲਪਫੁਲ ਹੋਏਗਾ?
ਦੇਖੋ, ਇਹ ਪਹਿਲਾ ਤਰੀਕਾ ਤਾਂ ਇਹ ਹੁੰਦਾ ਕਿ ਜੋ ਵੀ ਤੁਸੀਂ ਕੀਤਾ ਉਹਦਾ ਇੱਕ ਪਬਲੀਕੇਸ਼ਨ ਜਿਹੜੀ ਆ ਵਰਲਡ ਲਿਟਰੇਚਰ ਦੇ ਵਿੱਚ ਆਪਣਾ ਸਾਰਾ ਮਰੀਜ਼ ਦਾ ਬਾਇਓਡਾਟਾ, ਉਹਦੇ ਐਕਸ-ਰੇ ਪਿਕਚਰਸ, ਆਪਰੇਸ਼ਨ ਦੀਆਂ ਪਿਕਚਰਸ ਔਰ ਬਾਅਦ ਦੇ ਰਿਜ਼ਲਟ, ਇਹ ਸਾਰੇ ਕੰਪਾਈਲ ਕਰਕੇ ਇੱਕ ਪੇਪਰ ਪਬਲਿਸ਼ ਕਰ ਦਈਦਾ, ਜਿਹੜਾ ਕਿ ਵਰਲਡ ਰਿਕਾਰਡ, ਆਪਣੇ ਵਰਲਡ ਲਿਟਰੇਚਰ ਦਾ ਹਿੱਸਾ ਬਣ ਜਾਂਦਾ ਪਰਮਾਨੈਂਟ।
ਜੀ।
ਫਰਜ਼ ਕਰੋ ਸਾਡੇ ਜਾਣ ਤੋਂ ਬਾਅਦ ਵੀ ਜੇ ਕਿਸੇ ਨੂੰ ਇੱਦਾਂ ਦਾ ਮਰੀਜ਼ ਆਉਂਦਾ, ਕਿਉਂਕਿ ਇਹ ਮਰੀਜ਼ ਕਾਮਨ ਤੇ ਹੁੰਦੇ ਨਹੀਂ, ਕਿਸੇ ਕੋਲ ਵੀ ਇਹੋ ਜਿਹਾ ਮਰੀਜ਼ ਆਉਂਦਾ ਤੇ ਉਹ ਲਿਟਰੇਚਰ ਤੇ ਫੋਲੂਗਾ ਹੀ ਉਹ ਡਾਕਟਰ ਨਾ, ਤੇ ਉਸ ਲਿਟਰੇਚਰ ਦੇ ਵਿੱਚ ਅੰਮ੍ਰਿਤਸਰ ਦਾ ਨਾਮ ਹੀ ਆ ਜਾਊਗਾ, ਸਾਡਾ ਵੀ ਨਾਂ ਆ ਜਾਊਗਾ ਤੇ ਉਸ ਮਰੀਜ਼ ਨੂੰ, ਉਸ ਡਾਕਟਰ ਨੂੰ ਉਹ ਗਿਆਨ ਵੀ ਪ੍ਰਾਪਤ ਹੋ ਜਾਊਗਾ ਵੀ ਇਹਦਾ ਇਲਾਜ ਕਿਸ ਤਰ੍ਹਾਂ ਕਰਨਾ।
ਹਾਂ। ਆਈ ਸੀ, ਆਈ ਸੀ।
So this is how it works. It's not ਕਿ ਕੋਈ ਸਿਲਵਰ ਮੈਡਲ ਮਿਲ ਜਾਣਾ ਜਾਂ ਗੋਲਡ ਮੈਡਲ ਮਿਲ ਜਾਣਾ।
ਹਾਂ।
ਇਹ ਸਿਰਫ ਮਾਨਵਤਾ ਦੀ ਇੱਕ ਸੇਵਾ ਹੀ ਹੁੰਦੀ ਆ ਕਿ ਇਹੋ ਜਿਹੇ ਮਰੀਜ਼ ਦਾ ਇਲਾਜ ਕਰਕੇ ਤੁਸੀਂ ਉਹਨੂੰ ਪਬਲਿਸ਼ ਕਰ ਦਿਓ, ਵਰਲਡ ਲਿਟਰੇਚਰ ਦਾ ਹਿੱਸਾ ਬਣ ਜਾਓ, ਤਾਂ ਕਿ ਬਾਕੀ ਸਾਰੀ ਦੁਨੀਆ ਦੇ ਡਾਕਟਰਸ ਨੂੰ ਉਹ ਲਿਟਰੇਚਰ ਅਵੇਲੇਬਲ ਹੋਵੇ ਤੇ ਮਰੀਜ਼ਾਂ ਦਾ ਫਾਇਦਾ ਹੋਵੇ।
ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਜਿਹੜਾ ਸਵਾਲ ਜਵਾਬ ਜਾਰੀ ਰੱਖਾਂਗਾ। ਡਾਕਟਰ ਬਾਵਾ ਯੰਗ ਡਾਕਟਰ ਜਿਹੜੇ ਨੇ ਤੁਹਾਡੇ ਨਾਲ ਨੇ। ਕਿਸ ਤਰ੍ਹਾਂ ਦਾ ਲੱਗਾ ਜੀ ਡਾਕਟਰ ਸਾਹਿਬ? ਤੁਸੀਂ ਇੱਕ ਤੇ ਇੰਨੇ ਸੀਨੀਅਰ ਡਾਕਟਰਸ ਨਾਲ ਕੰਮ ਕਰ ਰਹੇ ਹੋ, ਦੂਸਰਾ ਇੱਕ ਵਰਲਡ ਰਿਕਾਰਡ ਜਿਹੜਾ ਬਣ ਰਿਹਾ ਉਹਦੇ ਵਿੱਚ ਹਿੱਸੇਦਾਰ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
बहुत अच्छा लग रहा है। जैसे कि ये सर्जरी बहुत चैलेंजिंग सर्जरी थी, सिमिलर टाइप की कोई इंफॉर्मेशन हमारे पास पहले प्रीवियस लिटरेचर से अवेलेबल नहीं थी, तो ये सर्जरी और चैलेंजिंग हो जाती है क्योंकि हमारे पास गाइड करने के लिए जैसे होता है कि सिर्फ एक्सपीरियंस होता है, प्रीवियस लिटरेचर में कोई डाटा अवेलेबल नहीं होता और सक्सेसफुल सर्जरी हो गई है ये जानकर हमें बहुत खुशी होती है।
क्योंकि ये पेशेंट अदरवाइज मल्टीपल सर्जरीज होती इसके बाद सिर्फ हड्डी जोड़ने के लिए, उसके बाद घुटना <clears throat> replacement का ऑपरेशन होता, तकरीबन ठीक होने में 1.5 से 2 साल लग जाते हैं। उसमें पेशेंट का काफ़ी टाइम निकल जाता है, पैसे लग जाते हैं, उसके बाद भी सक्सेसफुल आउटकम कितना एक आएगा, स्पेशली इस एज में जो बुज़ुर्ग बंदे में। हम लोगों ने एक ही सर्जरी में मल्टीपल प्रोसीजर्स करके ये पेशेंट ठीक हो गया है और आराम से ये अपना वज़न डाल पाएंगे, सारे काम कर पाएंगे एक ही सर्जरी के साथ।
ਕਿੰਨੀ ਕੁ ਸੈਟੀਸਫੈਕਸ਼ਨ ਹੈ ਅੰਦਰੋਂ?
Fully satisfied, like we are fully satisfied with surgery and his outcome.
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਨੇ ਗੱਲ ਕੀਤੀ, ਏਜ ਦੀ ਗੱਲ ਕੀਤੀ। ਏਜ ਇਹਦੇ ਵਿੱਚ ਕੋਈ ਚੈਲੰਜ ਹੈਗਾ ਸੀ?
Not really. ਜੇ ਅਸੀਂ ਇਸ ਤਰੀਕੇ ਮਰੀਜ਼ ਦਾ ਪੁਰਾਣੇ ਤਰੀਕਿਆਂ ਨਾਲ ਇਲਾਜ ਕਰਦੇ ਨਾ, ਫਿਰ ਏਜ ਡੈਫੀਨੇਟਲੀ ਇੱਕ ਚੈਲੰਜ ਸੀਗਾ ਕਿ ਜਦੋਂ ਤੱਕ ਹੱਡੀ ਜੁੜਨੀ ਹੈ, ਜੋੜ ਬਦਲਣਾ, ਉਦੋਂ ਤੱਕ ਇਹਨੇ 73 74 ਸਾਲ ਦਾ ਹੋ ਜਾਣਾ, ਬਾਡੀ ਹੋਰ ਵੀਕ ਹੋਈ ਜਾਣੀ ਹੈ। So age is definitely a challenge, but that is not the only challenge. Age ਦੇ ਇਲਾਵਾ ਚੈਲੰਜ ਦੂਜੇ ਵੀ ਨੇ ਕਿ ਇਹਨੂੰ ਕਰਨਾ ਕਿਸ ਤਰ੍ਹਾਂ, ਪ੍ਰੋਸੀਜਰ ਕਿਸ ਤਰ੍ਹਾਂ ਕਰਨਾ ਹੈ।
ਤੁਸੀਂ ਜ਼ਰੂਰ ਐਕਸਪਲੇਨ ਕਰਿਓ ਸਾਡੇ ਦਰਸ਼ਕਾਂ ਨੂੰ, ਹੋਰ ਕਿਹੜੇ ਕਿਹੜੇ ਚੈਲੰਜਸ?
ਇੱਕ ਤਾਂ ਸਭ ਤੋਂ ਵੱਡਾ ਚੈਲੰਜ ਇਹ ਸੀ ਏਜ ਤੋਂ ਇਲਾਵਾ ਕਿ ਦੁਨੀਆ ਦੇ ਲਿਟਰੇਚਰ ਦੇ ਵਿੱਚ ਕੋਈ ਰੈਫਰੈਂਸ ਹੀ ਹੈ ਨਹੀਂ। ਫਰਜ਼ ਕਰੋ ਅਸੀਂ ਕੋਈ ਹੋਰ ਜਿੱਦਾਂ ਰੋਬੋਟਿਕ ਸਰਜਰੀ ਦਾ ਆਪਰੇਸ਼ਨ ਕਰਨਾ ਹੈ ਤਾਂ ਉਹਦੇ 3600 ਰੈਫਰੈਂਸ ਹੈਗੇ ਆ, ਡਾਕਟਰਸ ਦੇ ਐਕਸਪੀਰੀਅੰਸ ਸ਼ੇਅਰ ਹੋਏ ਹੋਏ ਆ। ਇੱਦਾਂ ਦਾ ਕਦੀ ਮਰੀਜ਼ ਹੀ ਨਹੀਂ ਆਇਆ ਕਿਸੇ ਕੋਲ ਤੇ ਰੈਫਰੈਂਸ ਕਿੱਥੋਂ ਸ਼ੇਅਰ ਹੋਣੇ? That was the biggest challenge. ਫਿਰ ਉਹਦੀ ਪਲੈਨਿੰਗ ਬਾਬਾ ਜੀ ਨੇ ਔਰ ਮੈਂ, ਅਸੀਂ ਬੈਠ ਕੇ, ਕਾਫੀ ਦਿਨ ਲੱਗੇ ਸਾਨੂੰ ਇਹਦੀ ਪਲਾਨ ਕਰਦਿਆਂ, ਐਂਡ ਆਲਮੋਸਟ 1.5 ਮਹੀਨੇ ਦਾ ਸਮਾਂ ਲੰਘ ਗਿਆ ਜਦੋਂ ਤੱਕ ਸਾਡੇ ਕੋਲੋਂ ਉਹ ਫਾਈਨਲ ਇੰਪਲਾਂਟ ਬਣ ਕੇ ਆਇਆ। ਤੀਸਰਾ ਚੈਲੰਜ ਹੁੰਦਾ ਇੰਡੀਆ ਦੇ ਵਿੱਚ ਫਾਈਨੈਂਸ਼ੀਅਲ। ਬਟ ਇੰਡੀਆ ਦੇ ਵਿੱਚ ਇਹ ਟੈਕਨੋਲੋਜੀ ਜਿਹੜੀ ਹੈ, ਇਹ ਬਾਹਰ ਦੇ ਹਿਸਾਬ ਨਾਲ ਸਿਰਫ 25% ਕਾਸਟ ਕਰਦੀ ਹੈ। ਜੇ ਇਹ ਇੰਪਲਾਂਟ ਅਸੀਂ ਬਾਹਰੋਂ ਮੰਗਵਾਉਂਦੇ, ਤਕਰੀਬਨ 10 ਲੱਖ ਦਾ ਇੰਪਲਾਂਟ ਆਉਂਦਾ, ਪਰ ਇੱਥੇ ਇੰਡੀਆ ਦੇ ਵਿੱਚ ਤਕਰੀਬਨ 1.5 ਲੱਖ ਦਾ ਇੰਪਲਾਂਟ ਬਣ ਜਾਂਦਾ। So it is very very convenient. So industry is helping us and our patients. So these are the major challenges.
Doctor ਸਾਹਿਬ, ਹੋਰ ਜਿਹੜੇ ਲੋਕ ਨੇ, ਕਿਉਂਕਿ ਇਹਦੇ ਵਿੱਚ ਇਹ ਜਿਸ ਤਰ੍ਹਾਂ ਦਾ ਰੈਵੋਲਿਊਸ਼ਨਰੀ ਕੰਮ ਇਹ ਕੀਤਾ ਗਿਆ ਵਾ, ਜਿਹੜੀਆਂ ਜਮਾਂਦਰੂ ਤੌਰ ਤੇ ਹੱਡੀਆਂ ਦੇ ਵਿੱਚ ਕੋਈ ਪ੍ਰੋਬਲਮਸ ਹੁੰਦੀ ਹੈ, ਉਹਨਾਂ ਨੂੰ ਵੀ ਇਸ ਤਰੀਕੇ ਨਾਲ, ਇਸ ਟੈਕਨੀਕ ਨਾਲ ਸੋਲਵ ਕੀਤਾ ਜਾ ਸਕਦਾ?
ਨਹੀਂ, ਇਹ 3D printing ਜਿਹੜੀ ਹੈ ਨਾ, ਇਹ ਬਹੁਤ ਯੂਜ਼ਫੁਲ ਟੈਕਨੋਲੋਜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਹੋਰ ਕਿੰਨੀ ਪਪੂਲਰ ਹੁੰਦੀ ਹੈ। ਅਸੀਂ ਬੜੀ ਤੁਹਾਨੂੰ ਮਾਣ ਦੀ ਗੱਲ ਮੈਂ ਦੱਸਦਾ ਕਿ ਅਸੀਂ ਛੇਤੀ ਹੀ ਆਪਣੇ ਅਮਨਦੀਪ ਹਸਪੀਟਲ ਦੇ ਵਿੱਚ 3D printing lab ਜਿਹੜੀ ਹੈ ਉਹ ਇੰਸਟਾਲ ਹੋ ਜਾਣੀ, ਆਰਡਰ ਹੋ ਗਿਆ ਹੋਇਆ, ਐਂਡ ਉਹ ਨਾਰਥ ਇੰਡੀਆ ਦੇ ਵਿੱਚ ਪਹਿਲੀ 3D printing lab ਹੋਊਗੀ।
ਉਹਦੇ ਨਾਲ ਕਾਸਟ ਦਾ ਹੋਰ ਫਰਕ ਪੈ ਜਾਏਗਾ?
ਉਹਦੇ ਨਾਲ ਕੋਸਟ ਦਾ ਫਰਕ ਪਏਗਾ, ਉਹਦੇ ਨਾਲ ਟਾਈਮ ਦਾ ਬੜਾ ਫਰਕ ਪਏਗਾ। ਹੁਣ ਸਾਨੂੰ ਸੀਟੀ ਸਕੈਨ ਕਰਾ ਕੇ ਉੱਥੇ ਅਹਿਮਦਾਬਾਦ ਭੇਜਣੇ ਪੈਂਦੇ ਆ ਜਾਂ ਗੁਜਰਾਤ 'ਚ ਕਿਤੇ ਭੇਜਣੇ ਪੈਂਦੇ ਆ।
ਤਕਰੀਬਨ 2 ਮਹੀਨੇ ਦਾ ਟਾਈਮ ਲੈਪਸ ਹੋ ਜਾਂਦਾ। ਪਲੱਸ ਉਹ ਮਾਡਲ ਵੀ ਜਿਹੜਾ ਸਾਨੂੰ ਬਣਾ ਕੇ ਭੇਜਦੇ ਆ ਨਾ, ਤੇ ਦੇਖਣ ਨੂੰ ਤਾਂ ਕੁਝ ਨਹੀਂ ਲੱਗਦਾ, ਪਰ ਇਹਦੇ 20-20 ਹਜ਼ਾਰ ਰੁਪਈਆ ਲੱਗ ਜਾਂਦਾ। ਜੇ ਇਹ ਅਸੀਂ ਆਪਣੇ ਹੀ ਇੱਥੇ ਬਣਾ ਲਾਂਗੇ ਤੇ ਉਹ 5-7 ਹਜ਼ਾਰ ਚ ਬਣ ਜਾਣੇ। So it saves time and money for the patient, and it will be an honor to have that 3D printing scan in our hospital. ਉਹ ਅਸੀਂ ਛੇਤੀ ਸੈਟਅਪ ਕਰ
ਇਹ ਤੇ ਚਲੋ ਹੋ ਗਈ ਟੈਕਨੋਲੋਜੀ। ਦੇਖੋ, ਟੈਕਨੋਲੋਜੀ ਕੋਈ ਵੀ ਲੈ ਕੇ, ਅੱਜ AI ਦਾ ਜ਼ਮਾਨਾ ਵਾ ਹਨਾ, ਟੈਕਨੋਲੋਜੀ ਲੈ ਕੇ, ਪਰ ਤੁਹਾਡਾ ਜਿਹੜਾ ਐਕਸਪੀਰੀਅੰਸ ਆ, does that matter?
That is the most important thing. ਜੇ ਤੁਸੀਂ ਐਕਸਪੀਰੀਅੰਸਡ ਨਹੀਂ ਹੋ ਤੇ ਅਮੀਰ ਹਸਪਤਾਲ, ਅਮੀਰ ਬੰਦੇ ਤਾਂ ਜਿੰਨੇ ਮਰਜ਼ੀ ਬਿਲਡਿੰਗਾਂ ਬਣਾ ਲੈਣ, ਜਿੰਨੇ ਮਰਜ਼ੀ ਰੋਬੋਟ ਖਰੀਦ ਕੇ ਰੱਖ ਲੈਣ, ਉਹਨਾਂ ਨੂੰ ਪੈਸੇ ਦੀ ਤੇ ਵੈਲਿਊ ਕੋਈ ਨਹੀਂ ਹੁੰਦੀ। ਸੋ ਰੋਬੋਟ ਨੇ ਕੰਮ ਨਹੀਂ ਕਰਨਾ ਹੁੰਦਾ। ਕੰਮ ਸਿਰਫ ਤੇ ਸਿਰਫ ਡਾਕਟਰ ਦੀ ਐਕਸਪੀਰੀਅੰਸ ਨੇ ਕਰਨਾ ਹੈ, ਡਾਕਟਰ ਦੀ ਟ੍ਰੇਨਿੰਗ ਨੇ ਕਰਨਾ ਹੈ। ਤੇ ਸਭ ਤੋਂ ਵੱਡੀ ਗੱਲ, ਡਾਕਟਰ ਆਪਣੇ ਕੰਮ ਦੇ ਪ੍ਰਤੀ ਕਿੰਨਾ ਕੁ ਪੈਸ਼ਨੇਟ ਹੈ, ਉਹ ਆਪਣੇ ਕੰਮ ਨੂੰ ਕਿੰਨਾ ਕੁ ਪਿਆਰ ਕਰਦਾ, ਤਾਂ ਹੀ ਉਹ ਨਵੀਆਂ ਟੈਕਨੋਲੋਜੀ ਸਿੱਖਣ ਦੀ ਕੋਸ਼ਿਸ਼ ਕਰਦਾ, ਅਦਰਵਾਈਜ਼ ਨਹੀਂ ਸਿੱਖਦੇ ਲੋਕ। ਸੋ it's not ਕਿ only technology matter. First important thing is doctor's experience and then comes the technology. ਤੁਸੀਂ ਜਿੰਨੀ ਮਰਜ਼ੀ ਮਹਿੰਗੀ ਮਸ਼ੀਨ ਲੈ ਕੇ, ਰੋਬੋਟ ਲੈ ਲਓ, ਇਹ ਉਹ ਜੋ ਵੀ ਕਹਿ ਲਓ, ਤੇ ਬਿਨਾਂ ਐਕਸਪੀਰੀਅੰਸ ਤੇ ਉਹਨੂੰ ਸ਼ੁਰੂ ਕਰ ਦਿਓ, ਤੇ ਫਿਰ ਉਹ ਜਿੱਦਾਂ ਲੰਕਾ ਨੂੰ ਅੱਗ ਲਾਉਣ ਵਾਲੀ ਗੱਲ ਹੀ ਹੋਣੀ ਹੈ, ਹੈ ਨਾ? Sorry to say that. So experience is the most important thing to have. Only then you can use the technology properly. ਜੇ ਤੁਸੀਂ ਡਾਕਟਰੀ ਤੋਂ ਇਲਾਵਾ ਵੀ ਦੂਜੀਆਂ ਬ੍ਰਾਂਚਸ 'ਚ ਵੀ ਦੇਖੋ, ਜਿੰਨਾ ਮਰਜ਼ੀ ਮਹਿੰਗਾ ਜਹਾਜ਼ ਲੈ ਕੇ ਕਿਸੇ ਨੂੰ ਦੇ ਦਿਓ, ਮੇਰੇ ਵਰਗੇ ਨੂੰ ਦੇ ਦਿਓ, ਤੇ ਉਹਨੇ ਥੋੜੀ ਉਡਾ ਲੈਣਾ। Only the experienced pilot will be able to do that. So
ਤੁਸੀਂ ਕੁਝ ਹੋਰ ਕਹਿਣਾ ਚਾਹੋਗੇ, ਡਾਕਟਰ ਸਾਹਿਬ?
जैसे कि ये सर्जरी हुई है, हम लोगों ने मतलब एक ही सर्जरी में मल्टीपल सर्जरीज की है, तो ऐसे पेशेंट मतलब अगर और भी कोई हो जिनके मतलब काफ़ी मल्टीपल सर्जरीज फेल हुई हो या फिर जिनको मल्टीपल प्रॉब्लम्स हो, मतलब जैसे कि बोन के गैप है, हड्डी नहीं जुड़ी हुई या जोड़ों की प्रॉब्लम्स है, तो ऐसे पेशेंट हमें कंसल्ट कर सकते हैं कि मतलब इसका सॉल्यूशन कैसे किया जाए, एक ही हल कैसे किया जाए। डेफिनेटली।
ਸੋ ਬਿਲਕੁਲ ਜੀ, ਇੱਕ ਵਰਦਾਨ ਹੈ ਅੰਮ੍ਰਿਤਸਰ ਵਾਸਤੇ, ਅੰਮ੍ਰਿਤਸਰੀਆਂ ਵਾਸਤੇ ਹੀ ਨਹੀਂ ਬਲਕਿ ਪੂਰੇ ਵਿਸ਼ਵ ਵਾਸਤੇ ਅਸੀਂ ਕਹਿ ਸਕਦੇ ਹਾਂ, ਕਿਉਂਕਿ ਵਿਸ਼ਵ ਪੱਧਰੀ ਇੱਕ ਰਿਕਾਰਡ ਕਾਇਮ ਕਰ ਦਿੱਤਾ ਹੈ ਔਰ ਜਿਸ ਢੰਗ ਨਾਲ ਜਿਹੜਾ ਅਸੰਭਵ ਕੰਮ ਸੀ ਉਹਨੂੰ ਸੰਭਵ ਕਰਕੇ ਵਿਖਾਇਆ ਹੈ। ਔਰ ਫੇਲੀਅਰ, ਲਗਾਤਾਰ ਫੇਲੀਅਰ ਜਿੱਥੇ ਸਰਜਰੀ ਹੋਣ, ਉੱਥੇ ਇੱਕ ਕਾਮਯਾਬ ਸਰਜਰੀ ਆਉਂਦੀ ਹੈ, ਉੱਥੇ ਆਤਮਿਕ ਸ਼ਾਂਤੀ ਵੀ ਮਿਲਦੀ ਹੈ। ਜੀ, ਕੁਝ ਹੋਰ ਕਹਿਣਾ ਚਾਹੋਗੇ ਡਾਕਟਰ ਸਾਹਿਬ?
ਹਾਂ, 3D technology ਦਾ ਜਾਂ 3D printing ਦਾ ਤੁਸੀਂ ਪੁੱਛਿਆ ਨਾ ਕਿ ਹੋਰ ਕੀ ਕੀ ਫਾਇਦੇ ਹੋ ਸਕਦੇ। ਇੱਕ ਤਾਂ ਇਹ ਹੋ ਗਿਆ ਕਿ ਜੇ ਤੁਹਾਡੇ ਜੋੜਾਂ ਦੇ ਜਾਂ ਹੱਡੀਆਂ ਦੇ ਆਪਰੇਸ਼ਨ ਬਾਰ-ਬਾਰ ਫੇਲ ਹੋ ਗਏ ਤੇ ਤੁਸੀਂ 3D printing technology ਦਾ ਆਸਰਾ ਲੈ ਸਕਦੇ ਹੋ। ਮਰੀਜ਼ ਦੀ ਜੇ ਚੂਲੇ ਦੀ ਹੱਡੀ ਬਹੁਤ ਖਤਮ ਹੋ ਗਈ ਤਾਂ ਉਹਦੇ ਹਿਸਾਬ ਨਾਲ ਜੋੜ ਬਣਵਾ ਕੇ ਪਾ ਸਕਦੇ ਹੋ।
ਇਹਦੇ ਹੋਰ ਦੋ ਬਹੁਤ ਜਾਂ ਤਿੰਨ ਬਹੁਤ ਵੱਡੇ ਐਡਵਾਂਟੇਜ ਨੇ। ਜਿਸ ਤਰ੍ਹਾਂ ਨਿਊਰੋ ਸਰਜਰੀ ਹੈ, ਜੇ ਕਿਸੇ ਮਰੀਜ਼ ਦੀ ਖੋਪੜੀ ਜਿਹੜੀ ਹੈ ਉਹ ਐਕਸੀਡੈਂਟ ਕਰਕੇ ਨਹੀਂ ਹੈਗੀ, 3D printing ਦੇ ਨਾਲ ਉਹ ਖੋਪੜੀ ਨਵੀਂ ਬਣ ਸਕਦੀ ਹੈ ਤੇ ਉਹਨੂੰ ਆਪਰੇਸ਼ਨ ਕਰਕੇ ਫਿੱਟ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਇੱਕ ਬਹੁਤ ਵੱਡਾ ਇਹਦਾ 3D printing ਦਾ ਫਾਇਦਾ ਹੈ। ਆਲਰੇਡੀ ਡਾਕਟਰ ਰਵੀ ਮਹਾਜਨ, ਜਿਹੜੇ ਸਾਡੇ ਪਲਾਸਟਿਕ ਸਰਜਰੀ ਦੇ ਔਰ ਫੇਸ ਦੀਆਂ ਸੱਟਾਂ ਦੇ ਮਾਹਰ ਨੇ, ਉਹ ਫੇਸ ਦੀਆਂ ਸੱਟਾਂ ਦੇ ਵਿੱਚ ਬਹੁਤ ਯੂਜ਼ਫੁਲ ਟੈਕਨੋਲੋਜੀ ਹੈ। ਉਹਦੇ 'ਚ ਵੀ ਜੇ ਤੁਹਾਡਾ ਜਬਾੜਾ ਜਾਂ ਬਾਕੀ ਹੈ ਫੇਸ਼ੀਅਲ ਬੋਨਸ ਸਾਰੀਆਂ ਫਿਸ ਗਈਆਂ ਨਾ, ਤੇ ਸਭ ਤੋਂ ਵਧੀਆ ਟ੍ਰੀਟਮੈਂਟ ਉਹਦਾ ਹੈ 3D printing ਇੰਪਲਾਂਟਸ। ਉਹ ਸੀਟੀ ਸਕੈਨ ਕਰਾ ਕੇ ਫਿਰ ਉੱਥੇ ਲੈਬੋਰਟਰੀ 'ਚ ਭੇਜਣਾ, ਉਹਨਾਂ ਨੇ ਤੁਹਾਨੂੰ 3D ਜਿਹੜੀ ਤੁਹਾਡੇ ਸੀਟੀ ਸਕੈਨ ਭੇਜਿਆ, ਉਹਦੇ ਹਿਸਾਬ ਦੇ ਨਾਲ ਆਰਟੀਫੀਸ਼ੀਅਲ ਤੁਹਾਡੇ ਜਬਾੜੇ ਤੇ ਆਰਟੀਫੀਸ਼ੀਅਲ ਇਹ ਗੱਲ੍ਹਾਂ ਦੀਆਂ ਹੱਡੀਆਂ ਬਣਾ ਕੇ ਤੁਹਾਨੂੰ ਭੇਜ ਦਿੰਦੇ ਆ ਤੇ ਡਾਕਟਰ ਰਵੀ ਮਹਾਜਨ ਸਾਹਿਬ ਔਰ ਉਹਨਾਂ ਦੀ ਟੀਮ ਉਹ ਫਿੱਟ ਕਰ ਦਿੰਦੇ ਆ ਔਰ ਮਰੀਜ਼ ਦਾ ਮੂੰਹ ਜਿਹੜਾ ਬਿਲਕੁਲ ਐਨ ਨਾਰਮਲ ਵਰਗਾ ਹੋ ਜਾਂਦਾ। ਸੋ ਬਹੁਤ ਜ਼ਿਆਦਾ ਯੂਜ਼ ਨੇ 3D printing ਦੇ।
ਇਹ ਕਦੋਂ ਤੱਕ ਡਾਕਟਰ ਸਾਹਿਬ ਸ਼ੁਰੂ ਕਰ ਰਹੇ ਹੋ ਅੰਮ੍ਰਿਤਸਰ ਦੇ ਵਿੱਚ, ਕਦੋਂ ਤੱਕ ਆ ਰਹੀ ਹੈ?
ਸਾਡਾ ਜਿਹੜਾ 3D printing ਦਾ ਆਰਡਰ ਜਿਹੜਾ ਹੈ ਉਹ ਜਾ ਚੁੱਕਾ ਹੈ। So maybe within a month or so ਉਹ 3D printing lab Amandeep hospital Amritsar ਦੇ ਵਿੱਚ ਹੀ ਸਥਾਪਿਤ ਹੋ ਜਾਊਗੀ।
ਚਲੋ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਇੱਥੇ ਇੱਕ ਵਰਲਡ ਰਿਕਾਰਡ ਬਣਨ ਤੇ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਆਪਸ ਦੇ ਵਿੱਚ, ਛੇਤੀ ਹੀ ਫਿਰ ਇਸੇ ਜਗ੍ਹਾ ਤੇ ਫਿਰ ਮੌਜੂਦ ਹੋਵਾਂਗੇ ਔਰ ਜਿਹੜੀ 3D technology ਹੈ, ਜਿਸ ਦੇ ਬਾਰੇ ਡਾਕਟਰ ਸਾਹਿਬ ਗੱਲ ਕਰ ਰਹੇ ਨੇ, ਉਸ ਨੂੰ ਲੈ ਕੇ ਆਪਾਂ ਤੁਹਾਨੂੰ ਪੂਰੀ ਖਬਰ ਫੇਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।